Hello todaypunjabweather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਬਾਰੇ, ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਆ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਪੰਜਾਬ 'ਚ ਫਿਲਹਾਲ ਆਪਾਂ ਨੂੰ ਕੁਝ ਜ਼ਿਲ੍ਹਿਆਂ 'ਚ ਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਇਹ ਜਿਹੜੀ ਬੱਦਲਵਾਈ ਹੈ ਹਲਕੀ ਫੁਲਕੀ ਹੈ, ਜਿਵੇਂ ਕਿ ਜਲੰਧਰ, ਕਪੂਰਥਲਾ, ਪਟਿਆਲਾ, ਅੰਮ੍ਰਿਤਸਰ, ਨਾਭਾ, ਇਹਨਾਂ ਜ਼ਿਲ੍ਹਿਆਂ 'ਚ ਫਿਲਹਾਲ ਦੇਖਣ ਨੂੰ ਮਿਲ ਰਹੀ ਹੈ। ਥੋੜ੍ਹੀ ਮੋਟੀ ਬੱਦਲਵਾਈ ਜਿਹੜੀ ਹੈ ਬਣੀ ਹੋਈ ਹੈ। ਬਾਕੀ ਧੁੱਪ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਅੱਧੇ ਘੰਟੇ ਤੱਕ ਦੇਖਣ ਨੂੰ ਮਿਲ ਜਾਊਗੀ। ਬਾਕੀ ਪੰਜਾਬ ਵਿੱਚ ਅੱਜ ਧੁੱਪ ਦਾ ਜਿਹੜਾ ਸਮਾਂ ਕੱਲ੍ਹ ਨਾਲੋਂ ਵੱਧ ਰਹੇਗਾ ਅਤੇ ਧੁੱਪ ਜਿਹੜੀ ਕੱਲ੍ਹ ਨਾਲੋਂ ਤੇਜ਼ ਰਹੇਗੀ ਅੱਜ ਪੰਜਾਬ ਵਿੱਚ। ਹਵਾਵਾਂ ਦੀ ਗੱਲ ਕਰੀਏ, ਹਵਾਵਾਂ ਗਤੀਮਾਨ ਹੋਣਗੀਆਂ, ਜਿਸ ਨਾਲ ਅੱਜ ਧੁੱਪ ਪੰਜਾਬ ਵਿੱਚ ਵੱਧ ਸਮੇਂ ਲਈ ਟਿਕੂਗੀ, ਜਿਸ ਕਾਰਨ ਟੈਂਪਰੇਚਰ ਵਿੱਚ ਵੀ ਵਾਧਾ ਆਊਗਾ। ਬਾਕੀ ਦੀ ਅਪਡੇਟ ਜਿਹੜੀ ਹੈ ਅਗਲੀ ਵੀਡੀਓ ਵਿੱਚ ਦੇ ਦਿੱਤੀ ਜਾਵੇਗੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।